ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ Bikram Singh Majithia, Bikram Singh Majithia ਨੂੰ ਲੈ ਕੇ ਇੱਕ ਬਹੁਤ ਵੱਡੀ ਖਬਰ ਜੇਲ੍ਹ ਦੇ ਵਿੱਚੋਂ ਆ ਰਹੀ ਹੈ। ਯਾਨੀ ਕੈਦੀਆਂ ਦਾ ਬੜਾ ਜ਼ਿਕਰ ਹੋ ਰਿਹਾ ਸੀ, ਉਹਨਾਂ ਦੇ ਹੀ ਘਰ ਦੇ ਵਿੱਚੋਂ ਇੱਕ ਗੱਲ ਉੱਠਦੀ ਹੈ, ਕਹਿੰਦੇ ਜੀ ਕੈਦੀਆਂ ਦੇ ਨਾਲ Bikram Singh Majithia ਖੂੰਖਾਰ ਕੈਦੀਆਂ ਦੇ ਨਾਲ ਬੰਦ ਹੈ ਜੇਲ੍ਹ ਦੇ ਅੰਦਰ। ਕਈ ਵਾਰ ਉਹਨਾਂ ਦੇ ਵਕੀਲਾਂ ਨੇ ਵੀ ਜ਼ਿਕਰ ਕੀਤਾ, ਪਰ ਹੁਣ ਪੂਰੇ ਜੋਰਾਂ ਸ਼ੋਰਾਂ ਦੇ ਨਾਲ Bikram Singh Majithia ਦੀ ਜ਼ਮਾਨਤ ਦੀ ਅਰਜ਼ੀ ਫੇਰ ਤੋਂ ਯਾਨੀ ਪਟੀਸ਼ਨ ਪਾ ਦਿੱਤੀ ਹੈ, ਕਿਉਂਕਿ ਬੀਤੀ ਰਾਤ Bikram Singh Majithia ਕੈਦੀਆਂ ਤੋਂ ਕਹਿੰਦੇ ਬੜਾ ਖਤਰਾ ਸੀ। ਕਹਿੰਦੇ ਜੀ ਬੀਤੀ ਰਾਤ ਕੈਦੀਆਂ ਦੇ ਨਾਲ ਕਹਿੰਦੇ Bikram Majithia ਦਾ ਪੇਚਾ ਪੈ ਗਿਆ। ਯਾਨੀ ਇੱਕ ਐਸੇ ਕੈਦੀ ਜਿਨ੍ਹਾਂ ਨੂੰ ਮੌਤ ਦੀ ਸਜ਼ਾ, ਕਈ ਵਾਰ ਮੈਂ ਪਹਿਲਾਂ ਵੀ ਤੁਹਾਡੇ ਸਾਹਮਣੇ ਦੁਹਰਾਈ ਹੈ ਗੱਲ ਕਿ ਭਾਈ ਉਹਨਾਂ ਨੂੰ Bikram Singh Majithia ਦੇ ਜਿਹੜੇ ਨਾਲ ਕੈਦੀ ਨੇ ਉਹਨਾਂ ਨੂੰ ਮੌਤ ਦੀ ਸਜ਼ਾ ਸੁਣਾਈ ਹੋਈ ਹੈ। ਇੱਕ ਦੇ ਉੱਤੇ ਪੌਸਕੋ ਧਾਰਾ ਲੱਗੀ ਹੈ ਜਿਹੜੀ ਕਿ ਬੱਚਿਆਂ ਦਾ ਸ਼ੋਸ਼ਣ ਕਰਨਾ ਔਰ ਦੂਜੇ ਪਾਸੇ ਬੱਚਿਆਂ ਨੂੰ ਕਤਲ ਕਰ ਦੇਣਾ। ਇੱਕ ਬੰਦੇ ਨੇ ਤਾਂ ਕਈ ਸਾਰੇ ਬੱਚੇ ਮਾਰ ਦਿੱਤੇ ਨੇ ਔਰ ਦੂਜੇ ਤੇ ਵੀ ਪੌਸਕੋ ਲੱਗੀ ਹੋਈ ਹੈ ਜਿਹੜੀ ਫਾਂਸੀ ਦੇ ਤਖਤੇ ਤੱਕ ਲੈ ਕੇ ਜਾਂਦੀ ਹੈ। ਤਾਂ ਹੁਣ Bikram Singh Majithia ਦੇ ਨਾਲ ਬੀਤੀ ਰਾਤ ਜੇਲ੍ਹ ਦੇ ਅੰਦਰ ਕੀ ਹੋਇਆ, ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ। ਔਰ ਦੂਜੇ ਪਾਸੇ ਉਹਨਾਂ ਦੇ ਵਕੀਲ ਨੇ ਅਰਸ਼ਦੀਪ ਕਲੇਰ, ਜਿਹੜੇ ਕਿ ਭਾਈ ਲੰਮੇ ਸਮੇਂ ਤੋਂ ਉਹਦਾ ਜਿਹੜਾ ਕਿ ਪ੍ਰਚਾਰ ਵੀ ਕਰਦੇ ਆ ਰਹੇ ਸੀ, ਕਿਉਂਕਿ ਉਹਦੇ ਉਹ ਮੇਨ ਮੁੱਖ ਬੁਲਾਰੇ ਵੀ ਨੇ। ਜਿਹੜੇ ਅਰਸ਼ਦੀਪ ਕਲੇਰ ਉਹਨਾਂ ਦੇ ਵਕੀਲ ਨੇ, ਉਹ Bikram Singh Majithia ਦੇ ਮੇਨ ਮੁੱਖ ਬੁਲਾਰੇ ਵੀ ਨੇ ਔਰ ਦੂਜੇ ਪਾਸੇ ਨਾਲ ਹੀ ਨਾਲ ਉਹਨਾਂ ਦੇ ਐਡਵੋਕੇਟ ਨੇ, ਉਹਨਾਂ ਦੇ ਕੇਸ ਲੜ ਰਹੇ ਨੇ, ਬਹੁਤ ਸਾਰਾ ਪ੍ਰਚਾਰ ਵੀ ਕਰਦੇ ਨੇ। ਤਾਂ ਹੁਣ Bikram Singh Majithia ਨੂੰ ਬਾਹਰ ਕਢਾਉਣ ਦੇ ਲਈ ਉਹਨਾਂ ਨੇ ਇੱਕ ਪਟੀਸ਼ਨ ਪਾ ਦਿੱਤੀ ਹੈ। ਪਰ ਰਾਤ ਕੈਦੀਆਂ ਦੇ ਨਾਲ ਕੀ ਹੋਇਆ, ਇਹ ਬੜੀ ਦਿਲਚਸਪ ਕਹਾਣੀ ਹੈ, ਕਿਉਂਕਿ ਪਹਿਲਾ ਬਿਆਨ ਆਉਂਦਾ ਉਹਨਾਂ ਦੀ ਘਰਵਾਲੀ ਦਾ, ਕਹਿੰਦੀ ਜੀ ਮੇਰੇ ਪਤੀ ਨੂੰ ਬਹੁਤ ਵੱਡਾ ਖਤਰਾ ਹੈ। ਉਹਨਾਂ ਕੈਦੀਆਂ ਦਾ ਬੜਾ ਲੰਮਾ ਟਾਈਮ ਜ਼ਿਕਰ ਚੱਲਿਆ ਪੰਜਾਬ ਦੀਆਂ ਖਬਰਾਂ ਦੇ ਵਿੱਚ, ਹਰ ਹੈਡਲਾਈਨ ਦੇ ਵਿੱਚ Bikram Majithia ਦਾ ਇੱਕੋ ਜ਼ਿਕਰ ਚੱਲ ਰਿਹਾ ਸੀ। ਕਹਿੰਦੇ ਜੀ ਜਾਂ ਤਾਂ ਇਹਦੀ ਬੈਰਕ ਬਦਲ ਦਿੱਤੀ ਜਾਵੇ ਤੇ ਜਾਂ Bikram Majithia ਨੂੰ ਰਿਹਾ ਕਰ ਦਿੱਤਾ ਜਾਵੇ। ਯਾਨੀ ਉਹਦੀ ਪਟੀਸ਼ਨ ਪਾ ਦਿੱਤੀ ਹੈ ਹੁਣ ਜਿਹੜੀ ਵਕੀਲਾਂ ਨੇ ਹਾਈ ਕੋਰਟ ਦੇ ਅੰਦਰ ਕਿ ਬਿਕਰਮ ਸਿੰਘ ਜਿਹੜਾ ਮਜੀਠੀਆ, ਉਹਨਾਂ ਕੈਦੀਆਂ ਤੋਂ ਇੰਨਾ ਵੱਡਾ ਖਤਰਾ ਦੱਸਿਆ ਜਾ ਰਿਹਾ, ਕਹਿੰਦੇ ਜੀ ਉਹਨੂੰ ਜਾਨੋਂ ਮਾਰ ਸਕਦੇ ਨੇ, ਕਿਉਂਕਿ ਇਹ ਉਹਨਾਂ ਦੇ ਵਕੀਲਾਂ ਦੇ, ਉਹਨਾਂ ਦੇ ਘਰ ਵਾਲਿਆਂ ਦੇ ਤੇ ਬਾਕੀ ਜਿਹੜੇ ਹੋਰ ਇਹਨਾਂ ਦੇ ਵਰਕਰ ਨੇ, ਸਾਰੇ ਲੀਡਰਾਂ ਦੇ ਬਿਆਨ ਨੇ ਕਿ Bikram Majithia ਦੇ ਨਾਲ ਜੇਲ੍ਹ ਪ੍ਰਸ਼ਾਸਨ ਧੱਕਾ ਕਰ ਰਿਹਾ, ਪੰਜਾਬ ਦੀ ਸਰਕਾਰ ਧੱਕਾ ਕਰ ਰਹੀ ਹੈ। ਪਰ ਦੂਜੇ ਪਾਸੇ ਪੰਜਾਬ ਦਾ ਮੁੱਖ ਮੰਤਰੀ Bikram Singh Majithia ਤੇ ਭੜਕ ਚੁੱਕਿਆ। ਬਹੁਤ ਵੱਡੀ ਖਬਰ ਹੈ ਜਿਹੜੀ ਤੁਸੀਂ ਸੁਣਨ ਜਾ ਰਹੇ ਹੋ। ਇੱਕ ਇੱਕ ਕਰਕੇ ਦੋਵੇਂ ਖਬਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਕਿ ਪੰਜਾਬ ਦਾ ਮੁੱਖ ਮੰਤਰੀ ਸੀਐਮ ਭਗਵੰਤ ਮਾਨ ਇਸ ਬਿਕਰਮ ਸਿੰਘ ਮਜੀਠੀਆ ਤੇ ਕਿਵੇਂ ਭੜਕ ਚੁੱਕੇ ਨੇ ਔਰ ਦੂਜੇ ਪਾਸੇ Bikram Majithia ਨੂੰ ਕੈਦੀਆਂ ਤੋਂ ਜਿਨ੍ਹਾਂ ਤੋਂ ਖਤਰਾ ਸੀ, ਉਹਨਾਂ ਨੂੰ ਲੈ ਕੇ ਕੀ ਖਬਰ ਆ ਰਹੀ ਹੈ। ਤਾਂ ਹੁਣ ਪਹਿਲਾਂ ਪੰਜਾਬ ਦਾ ਮੁੱਖ ਮੰਤਰੀ ਕਿਉਂ ਭੜਕਿਆ ਬਿਕਰਮ ਸਿੰਘ ਮਜੀਠੀਆ ਤੇ? ਦਰਅਸਲ ਦੇ ਵਿੱਚ ਪੰਜਾਬ ਦੀ ਸਰਕਾਰ ਨੂੰ ਔਰ ਦੂਜੇ ਪਾਸੇ ਵਿਜੀਲੈਂਸ ਬਿਊਰੋ ਨੂੰ ਇੱਕ ਮਾਤ ਦੇਣ ਦੀ, ਯਾਨੀ ਇੱਕ ਝੂਠਾ ਕਰਾਰ ਦੇਣ ਦੀ ਕੋਸ਼ਿਸ਼ ਕੀਤੀ ਬਿਕਰਮ ਸਿੰਘ ਮਜੀਠੀਆ ਨੇ, ਕਿਉਂਕਿ ਪਹਿਲਾ ਫੈਕਟ ਇਹਨਾਂ ਦਾ ਨਜ਼ਰ ਕਿੱਥੇ ਆਉਂਦਾ ਸੀ? ਕਹਿੰਦੇ ਜੀ ਇਹਨੇ ਬੰਗਲੌਰ ਤੋਂ ਇੱਕ ਵਕੀਲ ਬੁਲਾ ਲਿਆ ਕਰੋੜਾਂ ਰੁਪਏ ਦੀ ਫੀਸ ਦੇ ਕੇ ਕਿ ਮੇਰੀ ਜ਼ਮਾਨਤ, ਸਾਡੇ ਜਿਹੜੇ ਪੰਜਾਬ ਦੇ ਵਕੀਲ ਨੇ ਉਹ ਮੇਰੀ ਜ਼ਮਾਨਤ ਨਹੀਂ ਕਰਵਾ ਸਕਦੇ ਤੇ ਤੁਸੀਂ ਮੇਰੀ ਜ਼ਮਾਨਤ ਹੀ ਕਰਵਾ ਦਿਓ, ਤਾਂ ਕਿ ਪੰਜਾਬ ਦੀ ਸਰਕਾਰ ਨੂੰ ਔਰ ਦੂਜੇ ਪਾਸੇ ਵਿਜੀਲੈਂਸ ਬਿਊਰੋ ਨੂੰ ਮੈਂ ਚਕਮਾ ਦੇ ਕੇ ਬਾਹਰ ਨਿਕਲ ਜਾਂ। ਪਰ ਨਹੀਂ, ਕਿਉਂਕਿ ਪੰਜਾਬ ਦਾ ਮੁੱਖ ਮੰਤਰੀ ਉਸੇ ਗੱਲਾਂ ਨੂੰ ਲੈ ਕੇ ਭੜਕ ਚੁੱਕਿਆ। ਇੱਕ ਪਾਸੇ ਤਾਂ ਬਿਕਰਮ ਸਿੰਘ ਮਜੀਠੀਆ ਨੇ ਆਪਣੀ ਗ੍ਰਿਫਤਾਰੀ ਦੇ ਵਿੱਚ ਰੁਕਾਵਟ ਪੈਦਾ ਕਰ ਦਿੱਤੀ ਕਿ ਮੌਜੂਦਾ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਇੱਕ ਇਸ ਤਰ੍ਹਾਂ ਦਾ ਸਾਬਤ ਕਰ ਦਈਏ ਪੰਜਾਬ ਦੇ ਅੰਦਰ ਕਿ ਸਾਡੇ ਤੋਂ ਪਾਵਰ ਜ਼ਿਆਦਾ ਨਹੀਂ ਹੈ। ਇਹ ਲੱਗਦਾ ਸੀ Bikram Majithia ਨੂੰ। ਔਰ ਦੂਜੇ ਪਾਸੇ ਵਿਜੀਲੈਂਸ ਬਿਊਰੋ ਦੇ ਜਿਹੜੇ ਅਫਸਰ ਸੀ, ਉਹਨਾਂ ਦੇ ਸਾਹਮਣੇ ਇੱਕ ਐਸਾ ਢੋਂਗ ਰਚਿਆ ਕਿ ਉਹਨਾਂ ਨੂੰ ਖੜਾ ਕੇ ਰੱਖਿਆ ਆਪਣੇ ਦਫ਼ਤਰ ਦੇ ਅੰਦਰ ਤੇ ਆਪ ਉਹ ਕੁਰਸੀ ਤੇ ਬੈਠਾ ਰਿਹਾ। ਤੇ ਫੇਰ ਪੰਜਾਬ ਦਾ ਮੁੱਖ ਮੰਤਰੀ ਨਾ ਭੜਕੇ ਤਾਂ ਹੋ ਨਹੀਂ ਸਕਦਾ, ਕਿ ਪੰਜਾਬ ਦੇ ਲੋਕਾਂ ਦੇ ਨਾਲ ਪੰਜਾਬ ਦੀ ਸਰਕਾਰ ਨੇ ਉਸੇ ਦਿਨ ਤੋਂ ਐਲਾਨ ਕਰ ਦਿੱਤਾ ਸੀ। ਕਹਿੰਦੇ ਜੀ Bikram Singh Majithia ਪਹਿਲਾਂ ਦੀਆਂ ਸਰਕਾਰਾਂ ਨੇ ਚੱਕਿਆ ਜ਼ਰੂਰ ਸੀ, ਪਰ ਦਰਅਸਲ ਦੇ ਵਿੱਚ ਕਹਿੰਦੇ ਜੀ ਉਹ ਜ਼ਮਾਨਤ ਤੇ ਛੁੱਟ ਜਾਂਦਾ ਸੀ। ਪਰ ਹੁਣ ਕਹਿੰਦੇ ਅਸੀਂ ਪੱਕੇ ਪੈਰਾਂ ਤੇ ਹੋ ਕੇ ਚੱਕਿਆ ਤੇ ਹੁਣ ਇਹਨੂੰ ਜੇਲ੍ਹ ਦੇ ਵਿੱਚੋਂ ਕਢਾਉਣ ਦੇ ਲਈ ਪੂਰੇ ਬਾਦਲ ਪਰਿਵਾਰ ਦਾ, ਉਹ ਬੰਗਲੌਰ ਤੱਕ ਦੇ ਵਕੀਲਾਂ ਦਾ ਤੇ ਇਹਨਾਂ ਦੇ ਅਰਸ਼ਦੀਪ ਕਲੇਰ ਜਿਹੜੇ ਇਹਨਾਂ ਦੇ ਵਕੀਲ ਨੇ, ਐਡਵੋਕੇਟ ਨੇ ਇਹਨਾਂ ਦੇ, ਉਹਨਾਂ ਦਾ ਵੀ ਬੜਾ ਅੱਡੀ ਚੋਟੀ ਦਾ ਜ਼ੋਰ ਲੱਗਿਆ ਤੇ ਉਹਨਾਂ ਨੇ ਇੱਕ ਹੁਣ ਕੋਰਟ ਦੇ ਅੰਦਰ ਪਟੀਸ਼ਨ ਪਾ ਦਿੱਤੀ ਹੈ। ਤੇ Bikram Singh Majithia ਦੇ ਨਾਲ ਜਿਹੜੇ ਕੈਦੀ ਬੰਦ ਸੀ, ਦੋ ਖੂੰਖਾਰ ਕੈਦੀ ਬੰਦ ਨੇ, ਇਹ ਖਬਰਾਂ ਤੁਸੀਂ ਪਹਿਲਾਂ ਵੀ ਸੁਣੀਆਂ ਨੇ। ਕਹਿੰਦੇ ਜੀ Bikram Singh Majithia ਦੇ ਨਾਲ ਉਹਨਾਂ ਕੈਦੀਆਂ ਦਾ ਪੇਚਾ ਪੈ ਚੁੱਕਿਆ। ਹੁਣ ਕਿਵੇਂ ਪੈ ਚੁੱਕਿਆ ਇਹ ਵੀ ਸੁਣ ਲਓ ਜਰਾ। ਹੁਣ ਦੋ ਕੈਦੀ ਬੰਦ ਨੇ, ਇੱਕ ਕੈਦੀ ਦੇ ਉੱਤੇ ਪੌਸਕੋ ਧਾਰਾ ਲੱਗੀ ਹੈ ਜਿਹੜੀ ਕਿ ਫਾਂਸੀ ਦੇ ਤਖਤੇ ਤੱਕ ਲੈ ਕੇ ਜਾਂਦੀ ਹੈ, ਕਿਉਂਕਿ ਉਸ ਨੇ ਬੱਚਿਆਂ ਦਾ ਸ਼ੋਸ਼ਣ ਕਰਕੇ ਬੱਚਿਆਂ ਦਾ ਕਤਲ ਕਰ ਦਿੱਤਾ ਸੀ। ਔਰ ਦੂਜੇ ਤੇ ਕਿਹੜੀ ਧਾਰਾ ਲੱਗੀ ਹੈ ਜੀ? ਯਾਨੀ ਮੌਤ ਦੀ ਸਜ਼ਾ, ਉਸ ਨੂੰ ਵੀ ਮੌਤ ਦੀ ਸਜ਼ਾ, ਯਾਨੀ ਦੋਵਾਂ ਨੂੰ ਮੌਤ ਦੀ ਸਜ਼ਾ ਸੁਣਾਈ ਹੈ। ਤਾਂ ਜੱਜ ਸਾਹਿਬ ਨੇ ਮੌਤ ਦਾ ਫਰਮਾਨ ਉਹਨਾਂ ਨੂੰ ਸੁਣਾਇਆ ਹੋਇਆ, ਉਹਨਾਂ ਨੂੰ ਹੁਣ ਮੌਤ ਦਾ ਭੈ ਨਹੀਂ ਹੈਗਾ, ਚਾਹੇ ਉਹ ਜੋ ਮਰਜ਼ੀ ਵੀ ਕਰ ਸਕਣ। ਤਾਂ ਜੇਲ੍ਹ ਦੇ ਅੰਦਰ Bikram Singh Majithia ਦੀਆਂ ਨੀਂਦਾਂ ਉਡਾ ਦਿੱਤੀਆਂ ਨੇ ਇਹਨਾਂ ਦੋ ਕੈਦੀਆਂ ਨੇ। ਤਾਂ ਦੂਜੇ ਪਾਸੇ ਆ ਜਾਓ ਵੀ ਜਿਹੜੇ ਬਾਹਰਲੇ ਪਾਸੇ ਇਹਨਾਂ ਦੇ ਪਰਿਵਾਰ ਦੇ ਲੋਕ, ਇਹਨਾਂ ਦੀ ਲੀਡਰਸ਼ਿਪ, ਇਹਨਾਂ ਦੇ ਵਰਕਰ ਜਾਂ ਪੂਰਾ ਬਾਦਲ ਪਰਿਵਾਰ, ਇਹਨਾਂ ਨੂੰ ਦਰਅਸਲ ਦੇ ਵਿੱਚ ਹੱਥਾਂ ਪੈਰਾਂ ਦੀ ਪੈ ਗਈ ਹੈ, ਕਿਉਂਕਿ Bikram Singh Majithia ਦੇ ਨਾਲ ਦੋ ਕਾਤਲ ਬੰਦ ਹੋਣ। ਕਹਿੰਦੇ ਜੀ Bikram Singh Majithia orange category ਦਾ ਬੰਦਾ ਹੈ, ਇਹਨੂੰ ਕਹਿੰਦੇ ਜੀ ਅਲੱਗ ਸੈੱਲ ਦੇਣਾ ਚਾਹੀਦਾ। ਉਹਨਾਂ ਕੈਦੀਆਂ ਦੇ ਨਾਲ ਦਰਅਸਲ ਦੇ ਵਿੱਚ ਕਿਉਂ ਰੱਖਿਆ, ਇਹ ਮਾਮਲਾ ਤੁਹਾਡੇ ਸਾਹਮਣੇ ਧਰਦੇ ਆ।
ਪੰਜਾਬ ਦੀ ਸਰਕਾਰ ਜਾਣਦੀ ਆ, ਪੰਜਾਬ ਦੇ ਸਾਰੇ ਲੋਕ ਜਾਣਦੇ ਨੇ ਕਿ ਬਿਕਰਮ ਸਿੰਘ ਮਜੀਠੀਆ ਹਰ ਹਾਲ ਦੇ ਵਿੱਚ ਦੋਸ਼ੀ ਹੈ। ਦੋਸ਼ੀ ਕਰਾਰ ਪੰਜਾਬ ਦੇ ਲੋਕਾਂ ਨੇ ਵੀ ਦਿੱਤਾ ਹੈ, ਨਾਲ ਨਾਲ ਅਦਾਲਤਾਂ ਦੇ ਔਰ ਪੰਜਾਬ ਦੀ ਸਰਕਾਰ ਦੇ। ਤਾਂ ਹੁਣ ਬਿਕਰਮ ਸਿੰਘ ਮਜੀਠੀਆ ਨੂੰ ਅਹਿਸਾਸ ਕਰਵਾਉਣ ਦੇ ਲਈ ਪੰਜਾਬ ਦੀ ਸਰਕਾਰ ਨੇ ਜਾਂ ਪੰਜਾਬ ਦੀ ਉਸ ਜੇਲ੍ਹ ਪ੍ਰਸ਼ਾਸਨ ਨੇ ਇੱਕ ਬਹੁਤ ਵਧੀਆ ਜਿਹੜੀ ਕਿ ਇੱਕ ਮੁਹਿੰਮ ਰਚੀ ਹੈ ਕਿ ਇਸ ਬਿਕਰਮ ਸਿੰਘ ਮਜੀਠੀਆ ਨੂੰ ਉਹ ਖੌਫ ਪੈਦਾ ਕਰੋ ਕਿ ਜਿਹੜਾ ਪੰਜਾਬ ਦੇ ਲੋਕਾਂ ਨੂੰ ਜਾਂ ਪੰਜਾਬ ਦੇ ਮੁੱਖ ਮੰਤਰੀ ਨੂੰ ਇਹ ਸਿੱਧੇ ਤੌਰ ਦੇ ਉੱਤੇ ਧਮਕੀਆਂ ਦਿੰਦੇ ਸੀ ਕਿ ਸਾਡੇ ਘਰ ਦੇ ਵਿੱਚ ਪੰਜਾਬ ਦਾ ਪ੍ਰਸ਼ਾਸਨ, ਪੰਜਾਬ ਦਾ ਡੀਜੀਪੀ ਹੋਵੇ ਚਾਹੇ, ਉਹਨਾਂ ਨੂੰ ਵੀ ਧਮਕੀ ਦਿੱਤੀ ਹੈ, ਕਹਿੰਦੇ ਸਾਡੇ ਘਰੇ ਪੁੱਛ ਕੇ ਵੜਦੀ ਹੈ ਪੁਲਿਸ। ਇਹ ਬਾਦਲ ਪਰਿਵਾਰ ਦਾ ਰੁਤਬਾ ਤੇ ਇਹਨਾਂ ਮਜੀਠੀਆਂ ਦਾ ਜਿਹੜਾ ਕਿ ਭੁਲੇਖਾ ਸੀ, ਉਹ ਹੁਣ ਮੁੱਖ ਮੰਤਰੀ ਭਗਵੰਤ ਮਾਨ ਨੇ ਕੱਢ ਦਿੱਤਾ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜਰੂਰ ਕਰ ਲੈਣਾ ਜੀ। ਧੰਨਵਾਦ।